ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫਤਰ ਹੁੰਦਾ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ ਚ ਤੇ ਇੱਕ ਦੇ ਵਿੱਚ ਰਹਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ ਚੋਂ ਅੱਜ ਦੇੜੇ ਇਹ ਦੂਪਹਿਲਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੇ ਦੋਨਾਂ ਚੋਂ ਦੋਨੇ ਘਰਾਂ ਚ ਕੋਈ ਨਹੀਂ ਰਹਾ ਇੱਕ ਘਰ ਚ ਰੂਸਾ ਹੁੰਦੀ ਸੀ ਇੱਕ ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ ਚ ਚੇਲੇ ਚਪਟੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ-ਸੋਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਉਹਨੋਂ ਘਰਾਂ ਚ ਜਾਣ ਨੂੰ ਫਿਰਦੇ ਤੜਫੀ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪ੍ਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਨਹੀਂ ਅੰਦਰੋਂ ਕੁੰਡੇਲਾ ਵਾਲੇ ਘਰਾਂ ਦੇ ਪੌਣੇ ਪੰਜ ਸਾਲ ਕਹਿੰਦੇ ਲੋਕ ਨਾ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ ਪੰਜ ਸਾਲ ਲਾ ਬਾ ਦੱਸਿਆ ਅਫਸਰ ਆਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਤਾਂ ਬਾਹਰ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲ ਲੀਏ ਖੋਲ ਲੀਏ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਚ ਪਤਾ ਲੱਗਿਆ ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹਨੂੰ ਹੁਣ ਅੰਦਰ ਹੀ ਬੈਠੇ ਨੇ ਉੱਥੇ